ਗੁਰਮੁਖ ਨੂੰ ਮਾਫੀ ਦੀ ਕੋਹਤ ਹੁੰਦੀ ਆ ਸੰਨ 77 ਦੀ ਵਿਸਾਖੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਬਾਦਲ ਪਰਿਵਾਰ ਨੇ ਬੇਅੰਤ ਪਾਪ ਕੀਤੇ ਆ ਕਿ ਕਿਹ ਵੱਧ ਹੁੰਦੀ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ ਕਰਵਾਉਂਦਾ ਜਾਂ ਕਰਨ ਵਾਣਿਆਂ ਦੀ ਹਮਾਇਤ ਕਰਦਾ ਉਹਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ ਨਾ ਹੁਣ ਦਿੱਤੀ ਜਾਵੇ ਇਰੀ ਅਕਾਲ ਤਖਸਾਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ਼੍ਰੋਮਣੀ ਕਾਲੀ ਦਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਵੀ ਬਾਦਲ ਪਰਿਵਾਰ ਦਾ ਕਬਜ਼ਾ ਇਹ ਬਾਦਲ ਪਰਿਵਾਰ ਉਹਨਾਂ ਦੀ ਰਾਜ ਸੱਤਾ ਵਿੱਚ ਰਾਜ ਸੱਤਾ ਦਾ ਆਨੰਦ ਮਾਣਨ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ ਜੇਕਰ ਮਾਫੀ ਦਿੱਤੀ ਜੇ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਕੋ ਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ ਭਾਵੇਂ ਉਹ ਚੰਦੂ ਮਾਜਰਾ ਤੇ ਭਾਵੇਂ ਬੀਬੀ ਦੀਗਿਰ ਕੌਰਿਆ ਤੇ ਭਾਵੇਂ ਹੋਰ ਕੋਈ ਆ ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਤੇ ਆਪਣੇ ਮੂੰਹ ਨੂੰ ਤਾਲਾ ਮਾਰ ਕੇ ਰੱਖਿਆ ਜੇਕਰ ਇਹਨਾਂ ਦੇ ਅੰਦਰ ਗੁਰੂ ਦਾ ਪਿਆਰ ਸਤਕਾਰ ਸੀ ਪੰਥ ਨਾਲ ਪਿਆਰ ਤੇ ਸਤਕਾਰ ਸੀ ਉਦੋਂ ਕਿਉਂ ਨਹੀਂ ਬੋਲੇ ਬਾਤ ਹੁੰਦੇ ਆ ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਇਸ ਕਰਕੇ ਕੋਈ ਵੀ ਮਾਫੀ ਲੈਣ ਤੇ ਮਾਫੀ ਦੇਣ ਦਾ ਸਵਾਲ ਪੈਦਾ ਨਾ ਕਰੇ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਦਲ ਪਰਿਵਾਰ ਵੱਲੋਂ ਇੱਕ ਡਰਾਮਾ ਖੇਡਿਆ ਗਿਆ ਉਹ ਡਰਾਮਾ ਸੁਖਬੀਰ ਸਿੰਘ ਬਾਦਲ ਨੂੰ ਉਨ੍ਹਾਂ ਦੇ ਵੱਲੋਂ ਬਣਾਏ ਜਥੇਦਾਰ ਨੂੰ ਮਾਫੀ ਦੇ ਸਬੰਧ ਵਿੱਚ ਆ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਗੁਰਮਖੋ ਮਾਫੀ ਦੀ ਕੋ ਹੱਦ ਹੁੰਦੀ ਹੈ 78 ਦੀ ਵਿਸਾਖੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਬਾਦਲ ਪਰਿਵਾਰ ਨੇ ਬੇਅੰਤ ਪਾਪ ਕੀਤੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੀ ਪਾਤਸ਼ਾਹ ਇਹਨਾਂ ਦੀ ਰਾਜ ਸਤਾ ਦੇ ਦੌਰਾਨ ਗੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਈ ਅਨੇਕਾਂ ਥਾਵਾਂ ਤੇ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਉੋਥੀਆਂ ਗੁਟਕੇ ਸਾਹਿਬ ਦੀ ਨਰਾਦਰੀ ਕੀਤੀ ਗਈ ਆ ਇਹ ਨਰਾਦਰੀ ਮਾਫੀ ਦੇ ਹੱਕਦਾਰ ਨਹੀਂ ਜਿਨ੍ਹਾਂ ਨੇ ਬਾਦਲ ਰਾਜ ਦੇ ਵਿੱਚ ਰਹਿ ਕਰਕੇ ਸਤਾ ਦਾ ਆਨੰਦ ਮਾਣਿਆ ਉਹਨਾਂ ਕਿਸੇ ਵੀ ਅਧਿਕਾਰੀ ਨੂੰ ਭਾਵੇਂ ਉਹ ਮੰਤਰੀ ਸੀ ਭਾਵੇਂ ਇਹਨਾਂ ਦਾ ਕੋਈ ਖੈਰ ਖਵਾ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ ਜੇ ਮਾਫੀ ਦੀ ਆਪਾਂ ਮਿਸਾਲ ਦੁਬਾਰਾ ਦਿਰਾਉਣਾ ਚਾਹੁੰਦੇ ਆ ਇਹ ਮਾਫੀ ਆਪਣੇ ਦੌਰਾਨ ਪੰਜਵੇਂ ਪਾਥਾਂ ਨੂੰ ਸ਼ਹੀਦੀ ਕਰਨ ਵਾਲੇ ਚੰਦੂ ਪਾਪੀ ਨੇ ਵੀ ਮੰਗੀ ਹੋਣੀ ਆ ਛੋਟੇ ਸਹਬਜਾ ਨੂੰ ਫੜਾਉਣ ਅਤੇ ਸ਼ਹੀਦ ਕਰਾਉਣ ਵਾਲੇ ਗੰਗੂ ਪਾਪੀ ਨੇ ਵੀ ਮਾਫੀ ਮੰਗੀ ਹੋਣੀ ਆ ਗੁਰਮਖੋ ਇਹ ਮਾਫੀ ਦੀ ਕੁਝ ਹੱਦ ਹੁੰਦੀ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ ਕਰਵਾਉਂਦਾ ਜਾਂ ਕਰਨ ਵਾਣਿਆਂ ਦੀ ਹਮਾਇਤ ਕਰਦਾ ਉਨੂੰ ਕਦੇ ਵਾਸਤੇ ਮਾਫੀ ਨਾ ਤਾਂ ਪਹਿਲਾਂ ਹੀ ਦਿੱਤੀ ਗਈ ਆ ਨਾ ਹੁਣ ਦਿੱਤੀ ਜਾਵੇ ਜੇ ਕਿਸੇ ਪ੍ਰੇਮੀ ਨੇ ਨਸ਼ਾ ਸਤਾ ਦੇ ਨਸ਼ੇ ਵਿੱਚ ਆ ਕਰਕੇ ਇਹਨਾਂ ਨੂੰ ਮਾਫੀ ਦੇਣ ਦਾ ਹਿਆ ਕੀਤਾ ਸਿੱਖ ਪੰਥ ਸਿੱਖ ਕਾਮ ਉਹਦਾ ਡਟ ਕੇ ਵਿਰੋਧ ਕਰੇਗੀ ਮੈਂ ਆਪਣੇ ਵੱਲੋਂ ਸਮੂਹ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਪਿਤਾ ਸਤਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸਹਿਬਜ਼ਾਦੇ ਧੰਨ ਸਤਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੀ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਬਖਸ਼ਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਉਹ ਸਾਡੀ ਪ੍ਰਭੂ ਸਤਾ ਦਾ ਪ੍ਰਤੀਕ ਹੈ ਇਸੇ ਤਰ੍ਹਾਂ ਸਾਡੇ ਵੱਡ ਵਡੇਰਿਆਂ ਪੁਰਖਿਆਂ ਨੇ ਕੁਰਬਾਨੀਆਂ ਦੇ ਕਰਕੇ ਸਿੱਖ ਕੌਮ ਵਾਸਤੇ ਸਿੱਖ ਕੌਮ ਦੀ ਅਗਵਾਈ ਕਰਨ ਵਾਸਤੇ ਇੱਕ ਰਾਜਨੀਤਿਕ ਇੱਕ ਧਾਰਮਿਕ ਜਥੇਬੰਦੀ ਖੜੀ ਕੀਤੀ ਇਹਨਾਂ ਦੇ ਉੱਪਰ ਸਾਰਿਆਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ੍ਰੀ ਅਕਾਲ ਤਖਸਾਲ ਸਾਹਿਬ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਸ਼੍ਰੋਮਣੀ ਕਾਲੀ ਦਲ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਪਰ ਵੀ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਆਪਣੇ ਧਰਮ ਆਪਣੇ ਧੜੇ ਨਾਲੋਂ ਧਰਮ ਨੂੰ ਪੜ੍ਹਦੇ ਆਧਾਰ ਤੇ ਆ ਕਰਕੇ ਆਉ ਆਪਾਂ ਰਾਲ ਮੇਲ ਕਰਕੇ ਸ੍ਰੀ ਅਕਾਲ ਤਖਸੈ ਨੂੰ ਆਜ਼ਾਦ ਕਰਾਈਏ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਈਏ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ ਜੇ ਆਪਾਂ ਧਰਮ ਦੇ ਨਾਲੋਂ ਧੜੇ ਨੂੰ ਜ਼ਿਆਦਾ ਪੜ੍ਹਦੇ ਆਧਾਰ ਤੇ ਲਿਆ ਗੁਰਮਖੂ ਆਉਣ ਵਾਲੇ ਸਾਹਮੇ ਵਿੱਚ ਸਾਡੀਆਂ ਪੀੜ੍ਹੀਆਂ ਸਾਡੇ ਉੱਪਰ ਕਿੰਤੂ ਤੇ ਤਰ੍ਹਾਂ-ਤਰ੍ਹਾਂ ਦੇ ਸਵਾਲ ਕਰਨਗੀਆਂ ਆਓ ਆਪਾਂ ਤੁਹਾਡੇ ਨਾਲੋਂ ਧਰਮ ਨੂੰ ਪਹਿੜ ਦੇ ਕਰਕੇ ਸ੍ਰੀ ਅਕਾਲ ਤਖਸੈ ਨੂੰ ਯਾਦ ਕਰਾਈਏ ਸ਼੍ਰੋਮਣੀ ਅਕਾਲੀ ਦਲ ਨੂੰਕਰ ਅੰਦਾਜ਼ ਕਰਾਈਏ ਇਸੇ ਤਰ੍ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਈਏ ਦੁਬਾਰਾ ਫੇਰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਬਾਦਲ ਪਰਿਵਾਰ ਉਹਨਾਂ ਦੀ ਰਾਜ ਸੱਤਾ ਵਿੱਚ ਰਾਜ ਸੱਤਾ ਦਾ ਆਨੰਦ ਮਾਣਨ ਵਾਲੇ ਕਿਸੇ ਵੀ ਅਹੁਦੇਦਾਰ ਨੂੰ ਮੁਆਫੀ ਨਾ ਦਿੱਤੀ ਜਾਵੇ ਜੇਕਰ ਮਾਫੀ ਦਿੱਤੀ ਜੇ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਮੁਆਫੀ ਦੇਣ ਵਾਲਾ ਹੋਵੇਗਾ ਇਹ ਬੇਨਤੀ ਮੇਰੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਸਾਡਾ ਜਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਪਰ ਜਿਹੜੀ ਸਿਧਾਂਤਕ ਗੱਲ ਆ ਉਹਦੇ ਨਾਲ ਅਸੀਂ ਕਿਸੇ ਦਾ ਲਿਆਜ ਨਹੀਂ ਕਰਾਂਗੇ ਗੁਰਮਖੋ ਸਿਧਾਂਤਾਂ ਦੇ ਨਾਲ ਸਮਝੌਤੇ ਨਹੀਂ ਹੁੰਦੇ ਸਮਝਾਉਤੇ ਹੁੰਦੀ ਹੈ ਕੇਵਲ ਮਾੜੀਆਂ ਮੋਟੀਆਂ ਗਲਤੀਆਂ ਦੀ ਮਾਫੀ ਹੁੰਦੀ ਆ ਪਰ ਜਿਹੜੇ ਵੱੱਜਰ ਪਾਪ ਹੁੰਦੇ ਆ ਉਹ ਕਦੇ ਵਾਸਤੇ ਮਾਫ ਨਹੀਂ ਕੀਤੇ ਜਾਂਦੇ ਇਸ ਕਰਕੇ ਇਹਨਾਂ ਨੇ ਰਾਜ ਸਤਾ ਦੇ ਨਸ਼ੇ ਵਿੱਚ ਆ ਕਰਕੇ ਵੱੱਜਰ ਪਾਪ ਕੀਤੇ ਆ ਇਹਨਾਂ ਨੂੰ ਕਦੇ ਵਾਸਤੇ ਸਿੱਖ ਕਾਮ ਤਖਤਾਂ ਦੇ ਉੱਪਰ ਕਦੇ ਵਾਸਤੇ ਮਾਫੀ ਨਾ ਦਿੱਤੀ ਆ ਤੇ ਨਾਣ ਦੇ ਦੇਵੇਗੀ ਭਾਸ਼ਾ ਸਿਰਫ ਇੱਕ ਪਰਿਵਾਰ ਵਾਸਤੇ ਹੀ ਹੈ ਕਿ ਪੂਰੀ ਈਸ਼ਵਰ ਨਹੀਂ ਕਾਲੀ ਦਰਵਾਜ਼ੇ ਨਹੀਂ ਜਿਨ੍ਹਾਂ ਨੇ ਮੈਂ ਬੇਨਤੀ ਕੀਤੀ ਆ ਬਾਦਲ ਸਰਕਾਰ ਦੇ ਸਾਹਮਣੇ ਵਿੱਚ ਰਾਜ ਸਤਾ ਦਾ ਆਨੰਦ ਮਾਣਿਆ ਭਾਵੇਂ ਉਹ ਚੰਦੂ ਮਾਜਰਾ ਤੇ ਭਾਵੇਂ ਬੀਬੀ ਜਗੀਰ ਕੌਰ ਆ ਤੇ ਭਾਵੇਂ ਹੋਰ ਕੋਈ ਆ ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਤੇ ਆਪਣੇ ਮੂੰਹ ਨੂੰ ਤਾਲਾ ਮਾਰ ਕੇ ਰੱਖਿਆ ਜੇਕਰ ਇਹਨਾਂ ਦੇ ਅੰਦਰ ਗੁਰੂ ਦਾ ਪਿਆਰ ਸਤਕਾਰ ਸੀ ਪੰਥ ਨਾਲ ਪਿਆਰ ਤੇ ਸਤਕਾਰ ਸੀ ਉਦੋਂ ਕਿਉਂ ਨਹੀਂ ਬੋਲੇ ਹੁਣ ਬਾਦਲ ਪਰਿਵਾਰ ਦਾ ਜਿਹੜਾ ਮਿਆਰ ਆ ਉਹ ਬਹੁਤ ਜ਼ਿਆਦਾ ਨੀਵਾ ਜਾ ਚੁੱਕਾ ਆਪਣੀ ਸਾਖ ਨੂੰ ਬਹਾਲ ਕਰਨ ਵਾਸਤੇ ਇਹ ਡੌਣੀ ਪਟਦੇ ਆ ਡਰਾਮਾ ਕਰਦੇ ਆ ਸਿੱਖ ਕੌਮ ਕਦੇ ਵਾਸਤੇ ਇਹਨਾਂ ਦੇ ਡਰਾਮੇ ਕੀਤੇ ਹੋਏ ਦਾ ਸ਼ਿਕਾਰ ਕਦੇ ਵਾਸਤੇ ਨਹੀਂ ਹੋਵੇਗੀ 15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਕਾਟਕ ਸਾਹਿਬ ਤੇ ਪੇਸ਼ ਹੋਣ ਵਾਸਤੇ ਸਪਸ਼ਟਿਕਨ ਲਿਖਤੀ ਰੂਪ ਦੇਣ ਲਈ ਕਿਹਾਸ ਵੀ ਭੇਜ ਆਸੀ ਉਹਦਾ ਸਖਤ ਵਿਰੋਧ ਕਰਦੇ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਜਿਹੜੇ ਵੱੱਜਰ ਪਾਪ ਹੁੰਦੇ ਆ ਉਹਨਾਂ ਦੀ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਇਸ ਕਰਕੇ ਕੋਈ ਵੀ ਮਾਫੀ ਲੈਣ ਤੇ ਮਾਫੀ ਦੇਣ ਦਾ ਸਵਾਲ ਪੈਦਾ ਨਾ ਕਰੇ ਜੇਕਰ ਮਾਫੀ ਲੈਣ ਤੇ ਮਾਫੀ ਦੇਣ ਦਾ ਕੋਈ ਸਵਾਲ ਪੈਦਾ ਹੋਇਆ ਇਹਦਾ ਜਿਹੜਾ ਖਮਿਆਜਾ ਜਾਂ ਨਫਾ ਨੁਕਸਾਨ ਉਹਦਾ ਜ਼ਿੰਮੇਵਾਰ ਖੁਦ ਉਹ ਆਪ ਹੋਏਗਾ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਪਰ ਵੱਜਰ ਪਾਪ ਵਾਲੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਭਾਈ ਸਾਹਿਬ ਜਿਹੜਾ ਤੁਸੀਂ ਨਾਰਾ ਦੇਵੇ ਵੀ ਇੱਕ ਵਿਚਾਰ ਸਾਹਿਬ ਬਨੇ ਇਕੱਠੇਗੇ ਕਿਸੇ ਘਟਦੀ ﺍﻟवाई ਕੋਈ ਸਫਰਦਾ ਕਰੇਗੀ ਕੋਈ ਪਾਰਟੀ ਜਾਂ ਜਿੱਤੇ ਬੰਦੇ ਕਰੇ ਦੇਖੋ ਕੋਈ ਵੀ ਇਹ ਖੁੱਲਾ ਮੈਦਾਨ ਆ ਕਰਕੇ ਮੈਦਾਨ ਵਿੱਚ ਸੇਵਾ ਕਰ ਸਕਦਾ ਪੰਥ ਜਿਹੜਾ ਉਹ ਵਿਸ਼ਾਲ ਹੈ ਕੋਈ ਵੀ ਜਿਹੜਾ ਪੰਥ ਦੀ ਅਗਵਾਈ ਕਰਦਾ ਚੰਗੇ ਕੰਮ ਕਰਦਾ ਆਪਣੇ ਆਪ ਆਪ ਮਹਾਰੇ ਸਿੱਖ ਕਾਮ ਉਹਦੇ ਮੰਗਰ ਉਹਦੀ ਅਗਵਾਈ ਜਿਹੜੀ ਉਹ ਕਬੂਲ ਕਰਦੀ ਹੈ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਭਾਈ ਸਾਹਿਬ ਜੇਕਰ ਮਾਫੀ ਦਿੱਤੀ ਜਾਂਦੀ ਹੈ ਜਦ ਕੁਝ ਇਹੋ ਜਿਹਾ ਫੈਸਲਾ ਲਿਆ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ ਅਸੀਂ ਉਹਨੂੰ ਕਦੇ ਵਾਸਤੇ ਇਸ ਪਤ ਸਾਬ ਦੇ ਕਿਉਂਕਿ ਇਹ ਸਾਰਿਆਂ ਦਾ ਸਾਂਝਾ ਇਹ ਕਦੇ ਬਾਦਲ ਪਰਿਵਾਰ ਦਾ ਨਹੀਂ ਇਹ ਬਾਦਲ ਦੀ ਕਮੇਟੀ ਦਾ ਨਹੀਂ ਇਹ ਸਮੁੱਚੀ ਕੌਮ ਦਾ ਪੰਥਿਆ ਇਸ ਕਰਕੇ ਜਿਹੜੀ ਕਾਮ ਆ ਕਦੇ ਵਾਸਤੇ ਤਖਸਾਲ ਸਾਹਿਬ ਤੇ ਪੇਸ਼ ਹੋ ਕਰਕੇ ਇਹਨਾਂ ਨੂੰ ਮਾਫੀ ਨਹੀਂ ਦੇਣ ਦੇਵੇਗੀ ਹਾਂ ਜਿਵੇਂ ਸ਼ਰਧਾਲੂ ਦੇ ਤੌਰ ਤੇ ਕੋਈ ਦਰਸ਼ਨ ਕਰ ਸਕਦਾ ਮੱਥਾ ਟੇਕ ਸਕਦਾ ਲੰਗਰ ਛੱਕ ਸਕਦਾ ਸੇਵਾ ਕਰ ਸਕਦਾ ਪਰ ਮਾਫੀ ਦੇ ਤੌਰ ਤੇ ਜਦੋਂ ਬਾਦਲ ਪਰਿਵਾਰ ਦਾ ਉਹਨਾਂ ਦੇ ਅਹੁਦੇਦਾਰ ਆਉਣਗੇ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ ਤਾਂ ਇਕਾਦੀਲ ਦਾ ਹੋਰ ਨਾਵਾਂ ਧਿਆਨ ਸਾਹਮਣੇ ਆਇਆ ਕਿ ਭਾਈ ਜਸਵੀਰ ਸਿੰਘ ਮੁੰਡੇ ਨੂੰ ਇਕਾਦੀਲ ਦਾ ਪ੍ਰਧਾਨ ਨਿਸ਼ਿਤ ਕੀਤਾ ਗਿਆ ਦੇਖੋ ਇਹ ਆਪਣੇ ਮੂੰਹ ਦੀਆਂ ਗੱਲਾਂ ਹੁੰਦੀਆਂ ਪੰਜਾਬ ਦੀ ਧਰਤੀ ਤੇ ਇਨੇਕਾਂ ਜੱਥੇ ਬੰਦੀਆਂ ਬਣੀਆਂ ਮੈਂ ਜਿਹੜੇ ਇਹੋ ਜਿਹੇ ਝੂਠੇ ਜਾਂ ਛੋਸ਼ੇ ਛੱਡਦੇ ਆ ਮੈਂ ਬੇਨਤੀ ਕਰਦਾ ਕਿ ਆਪਾਂ ਜਿਹੜਾ ਸਾਡੇ ਵੱਡ ਵਡੇਰਿਆਂ ਨੇ ਪੁਰਖਿਆਂ ਨੇ ਕੁਰਬਾਨੀ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਸਾਹਿਬ ਦੀ ਝੋਲੀ ਵਿੱਚ ਪਾਇਆ ਆਪਾਂ ਦੁਬਾਰਾ ਉਹਨੂੰ ਬਹਾਲ ਕਰੀ ਆਪਣੀ ਨਵੀਂ ਪਾਰਟੀ ਬਣਾਉਣ ਦੀ ਕੋਈ ਵੀ ਆਪਾਂ ਇਹੋ ਜਿਹੀ ਛੋਸ਼ਾਬਾਜੀ ਨਾ ਕਰੀਏ ਸੋ ਇਹ ਤੁਹਾਡਾ ਜਿਹੜਾ ਹੁਣ ਦਾ ਪੱਤਰ ਐਲਾਨ ਹੈ ਸਿਰਫ ਮਾਫੀ ਨੂੰ ਲੈ ਕੇ ਆ ਕਿ ਜਿਹੜੀਆਂ ਪਿੱਛੇ ਗੱਲੀਆਂ ਹੋਈਆਂ ਨੇ ਉਹਨੂੰ ਬਰਸਾ ਕੇ ਉਹਨਾਂ ਨੂੰ ਵਿਚਾਰਿਆ ਜਾਏਗਾ ਅਸੀਂ ਜਿਹੜੇ ਸਾਰੇ ਸਿੱਖ ਕੌਮ ਦੇ ਮਸਲੇ ਵਿਚਾਰਨ ਵਾਲੇ ਸਾਰਿਆਂ ਦੇ ਉੱਪਰ ਗੰਭੀਰ ਵਿਚਾਰ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਮੌਜੂਦਾ ਸਰਕਾਰ ਦੀ ਕਾਰਜ ਰਣ ਜਿਵੇਂ ਜਿਹੇ ਜਿਹੇ ਤਾਂ ਕੁਝ ਜਾਵਾਂ ਪੋਸਤ ਮਿਲ ਨਹੀਂ ਸਕਦੀਆਂ ਨਹੀਂ ਜੀ ਸਰਕਾਰਾਂ ਸਿੱਖ ਕੌਮ ਵਾਸਤੇ ਬੇਅਦਬੀ ਦੇ ਸਬੰਧ ਵਿੱਚ ਜਿਸ ਤਰ੍ਹਾਂ ਬਾਦਲ ਸਰਕਾਰ ਸੀ ਉਸ ਤੋਂ ਬਾਅਦ ਕੈਪਟਨ ਸਰਕਾਰ ਆਈ ਉਸ ਤੋਂ ਬਾਅਦ ਚੰਨੀ ਸਰਕਾਰ ਐ ਇਸੇ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਆਈ ਆ ਬੇਅਦਬੀਆਂ ਜਿਉਂ ਦੀਆਂ ਤਿਉਂ ਦੀਆਂ ਨਾ ਬੇਅਦਬੀ ਵਾਲੇ ਨੂੰ ਕਦੇ ਪਿਛਲੀਆਂ ਸਰਕਾਰਾਂ ਨੇ ਸਜ਼ਾ ਦਿੱਤੀ ਆ ਤੇ ਨਾ ਹੋਣ ਵਾਲੀ ਸਰਕਾਰ ਨੇ ਕਿਸੇ ਬੇਅਦਬੀ ਵਾਲੇ ਨੂੰ ਫੜਿਆ ਮਿਸਾਲ ਦੇ ਤੌਰ ਤੇ ਆਪਣਾ ਮਾਪਿਓ ਮਰ ਜਾਂਦਾ ਕੋਈ ਅਹੁਦੇਦਾਰ ਮਰ ਜਾਂਦਾ ਸਾਰੇ ਰਾਜਨੀਤਿਕ ਮੰਦੇ ਉੱਥੇ ਇਕੱਠੇ ਹੋ ਜਾਂਦੇ ਆ ਪਰ ਜਿੱਥੇ ਧੰ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਦੀ ਬੇਅਦਬੀ ਹੁੰਦੀ ਆ ਨਾ ਪੰਜਾਬ ਦਾ ਮੁੱਖ ਮੰਤਰੀ ਆਉਂਦਾ ਨਾ ਉਹਨਾਂ ਦਾ ਕੋਈ ਅਹੁਦੇਦਾਰ ਆਉਂਦਾ ਤੇ ਨਾ ਸੈਂਟਰ ਦਾ ਕੋਈ ਵਜ਼ੀਰ ਆਉਂਦਾ ਅਸੀਂ ਸਮਝਿਆ ਕਿ ਬਿਆਦਬੀ ਹੋਈ ਅਗਣ ਭੇਟ ਹੋ ਗਏ ਆਪਾਂ ਨਵਾਂ ਸਰੂਪ ਲਿਆ ਸਕਦੇ ਆਂ ਪਰ ਗੁਰਮਖੋ ਨਹੀਂ ਇਹ ਸਮੋਚੀ ਲਕਾਈ ਦੇ ਗੁਰੂਆ ਕੰਨੇ ਸਿਖਾਂ ਦੇ ਨਹੀਂ ਇਹਨਾਂ ਨੇ ਬਿਆਦਬੀ ਨਾ ਤਾਂ ਰੋਕਣ ਦਾ ਯਤਨ ਪਹਿਲੀਆਂ ਸਰਕਾਰਾਂ ਨੇ ਕੀਤਾ ਨਾ ਪਹਿਲੀਆਂ ਸਰਕਾਰਾਂ ਨੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਆ ਤੇ ਨਾ ਮੌਜੂਦਾ ਸਰਕਾਰ ਨੇ ਬਿਆਦਬੀ ਨੂੰ ਰੋਕਣ ਦਾ ਯਤਨ ਕੀਤਾ ਤੇ ਨਾ ਬਿਆਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਜਿਹੜੇ ਸਿੱਖ ਹਿਰਦੇ ਬਲੁੰਦ ਰਿਆ ਉਹਨਾਂ ਨੂੰ ਮਲਮ ਲਾਉਣ ਦਾ ਯਤਨ ਮੌਜੂਦਾ ਸਰਕਾਰ ਨੇ ਬਿਲਕੁਲ ਨਹੀਂ ਕੀਤਾ ਜੂ। ਪ੍ਰੀਤ ਸਿੰਘ ਚੰਦੂ ਮਾਜਰੇ ਨੇ ਉਹਨਾਂ ਨੇ ਚਿਮਾ ਜਾਂਚਣਾ ਪੱਤਰ ਦਿੱਤਾ ਸ਼੍ਰੀ ਕਾਕਰ ਸਾਹਿਬ ਤੇ ਪਰ ਕਿਹਾ ਜਾਂਦਾ ਹੈ ਕਿ ਉਹਨਾਂ ਵੀ ਜਿਹੜਾ ਵਾ ਸੌਦਾ ਸਾਥ ਜਿਹੜੇ ਜਿਹਨੂੰ ਮਾਫੀ ਦਿੱਤੀ ਉਹਦੀ ਪਛਾਾਕ ਲੈ ਕੇ ਉਹ ਆਪ ਗਏ ਸੀ। ਮੈਂ ਸਮੂੱਚੇ ਤੌਰ ਤੇ ਸਾਰਿਆਂ ਵਾਸਤੇ ਬੇਨਤੀ ਕੀਤੀ ਭਾਵੇਂ ਪ੍ਰੇਮ ਚੰਦੂ ਮਾਜਰਾ ਹੋਵੇ ਕੋਈ ਵੀ ਆਂਦੇਦਾਰ ਹੋਵੇ ਜਿਨ੍ਹਾਂ ਨੇ ਬਾਦਲ ਰਾਜ ਦੀ ਸਤਾ ਵਿੱਚ ਸਤਾ ਦਾ ਆਨੰਦ ਮਾਣਿਆ ਕੋਈ ਵੀ ਮਾਫੀ ਦਾ ਹੱਕਦਾਰ ਨਹੀਂ।